ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਇੱਕ ਜਰਸੀ ਤਾਜੀ ਸੂਈ ਵੀ ਤੇ ਇੱਕ ਆਪਣੀ ਐਰਸਰ ਕੈਟਾਗਰੀ 'ਚ, ਦੋ ਨਗ ਵਿਕਰੀ ਵਾਲੇ ਹਾਜ਼ਰ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਬਾਈ ਆਪਣਾ ਸਾਹਿਲ ਖਾਨ ਨਾਮ ਹੈ ਜੀ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਆ ਗਿਆ ਆਪਣਾ ਬਠਿੰਡਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਆਪਣਾ ਨੰਬਰ ਹੈ ਜੀ 97793 32917 ਜੀ।
97793 32900 ਜੀ।
ਹਾਂਜੀ ਹਾਂਜੀ। 17 ਜੀ।
ਪਹਿਲਾ ਨੰਬਰ ਆਪਣੀ ਜਰਸੀ ਵੱਛੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਇਹ?
ਇਹ ਬਾਈ ਜੀ ਪਲੂਣ ਵੱਛੀ ਆ, ਪਹਿਲਣ ਆ ਗਈ, ਮੂੰਹ ਖੀਰੀ ਆ ਜਾਂ ਪਿਓਰ ਖੀਰੀ ਆ ਮਤਲਬ।
ਜੀ। ਤੇ ਦੰਦੋਂ ਬਿਲਕੁਲ ਖੀਰੀ ਆ।
ਦੰਦੋਂ ਜਮਾ ਖੀਰੀ ਹੈ ਜੀ।
ਤੇ ਬੱਚਾ ਇਹਨੇ ਕੀ ਦਿੱਤਾ?
ਬੱਚਾ ਮਗਰ ਵੱਛੀ ਆ, ਬਹੁਤ ਚੰਗੀ ਨਸਲ ਦੀ ਵੱਛੀ ਆ ਦੇਖੋ।
ਸੋ ਮਗਰ ਆ ਗਈ ਇਹਦੇ ਵੱਛੀ ਹਨਾ, ਜਰਸੀ ਕੈਟਾਗਰੀ ਦੀ ਵੱਛੀ ਆ ਮਗਰ।
ਇਹਨੇ ਪਹਿਲਾਂ ਦਿਨ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿਵੇਂ ਦਿਨਾਂ ਸੂਈ ਨੂੰ?
ਇਹਨੇ ਬਾਈ ਚੌਥਾ ਦਿਨ ਸੂਈ ਨੂੰ ਅੱਜ ਜੀ।
ਚੌਥਾ ਦਿਨ, ਜੇਰ ਜੂ ਰੋਕਿਆ।
ਜਮਾ ਕੰਪਲੀਟ ਓਕੇ ਜੀ, ਜਮਾ ਇੱਕ ਨੰਬਰ ਕੰਮ ਹੈ ਜੀ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਾਈ ਥੱਲੇ 13 ਤੋਂ 14 ਕਿਲੋ ਦੁੱਧ ਥੱਲੇ ਤਿਆਰ ਹੈ ਇਹਦੇ।
ਜੀ।
ਦੁੱਧ ਵੱਛੀ ਪਾ ਦੂ ਪਹਿਲਾਂ 17 18 ਕਿਲੋ ਆਰਾਮ ਨਾਲ ਜੀ। ਠੰਡੀ ਠੰਡੀ ਜੀ।
ਅੱਛਾ, ਹੁਣ 13 ਲੀਟਰ ਤੋਂ ਬਾਹਰ ਚੋਣ ਦਾ ਹਾਜ਼ਰਾ।
ਹਾਂਜੀ ਹਾਂਜੀ ਹਾਂਜੀ। ਠੰਡੀ ਠੰਡੀ ਮਤਲਬ ਬਹੁਤ ਆ, ਤੁਹਾਡੇ ਸਾਹਮਣੇ ਦੇਖੋ, ਚੈੱਕ ਕਰੋ।
ਅੱਛਾ, ਕਹਿੰਦਾ ਬਾਬਾ ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ।
ਹਾਂ, ਕੋਈ ਬੱਚੇ ਵੀ ਝੋਲੇ ਥੱਲੇ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਦੇਖੋ ਜੀ ਆਰਾਮ ਨਾਲ, ਮਤਲਬ ਕੋਈ ਬਾਈ ਪੈਰ ਚੱਕਰ ਵਾਲੀ ਗੱਲ ਨਹੀਂ ਕੋਈ।
ਅੱਛਾ, ਰੇਟ ਦਾ ਕੀ ਰਹੂਗਾ?
ਰੇਟ ਬਾਈ ਮੁੱਲ ਦਾ 90 ਕਰਦੇ ਆ, 85 ਦੀ ਛੱਡ ਦਾਂਗੇ ਜੀ।
ਮਾੜਾ ਮੋਟਾ ਗੁੰਜਾਇਸ਼ ਹੋ ਜੂ ਮੌਕੇ ਤੇ
ਹਾਂ, ਮੌਕੇ ਤੇ ਕਰ ਦਾਂਗੇ ਗੱਲ ਨਹੀਂ। ਵੱਛੀ ਬਹੁਤ ਵਧੀਆ ਜੀ, ਦੇਖੋ ਪਹਿਲਾਂ ਵੱਛੀ ਇਹ ਉਮਰ ਮਤਲਬ ਘੱਟ ਹੀ ਹੈ ਇਹਦੀ, 13-18 ਮਹੀਨੇ ਦੀ ਉਮਰ ਹੈ ਦੇਖੋ ਵੱਛੀ।
ਜੀ। ਜੀ। ਸੋ ਵੀਰੋ ਦੰਦੋਂ ਖੀਰੀ ਵੱਛੀ, ਮੁੱਲ ਆ ਗਿਆ 90,000, 85 ਦੀ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, 85 ਛੱਡ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਮੌਕੇ ਤੇ ਮਾਨਤਾਨ ਇਹਦੇ ਵਿੱਚ ਵੀ ਕਰ ਦਾਂਗੇ। ਤੋਰੀ ਵੀਰੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੁਸੀਂ ਬੈਠ ਤੋਂ ਦੇਖ ਸਕਦੇ, ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੇ ਵਧੀਆ ਸਾਫ ਸੁਥਰੇ ਵਜਨ ਮੌਜੂਦ ਵਾਲੀ ਆ। ਰੇਟ 85,000, ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਸੋ ਥਣ ਲੇਵਾ ਦੇਖ ਸਕਦੇ, ਸੋਹਣਾ ਸਾਫ ਸੁਥਰਾ, ਤੇ ਬਾਕੀ ਦੰਦੋਂ ਖੀਰੀ ਨਵੇਂ ਹਣ ਦੇ ਵਿੱਚ ਹੀ ਹੈਗੀ ਤੇ ਦੁੱਧ ਦੰਦ ਬੱਚਾ ਹੀ ਆ ਹਲੇ ਕੋਈ, ਮੰਨ ਕੇ ਚੱਲੋ ਇਹ ਨਹੀਂ ਗੱਲ। ਤੇ ਜਿਹੜੇ ਵੀ ਕਹਿੰਦਾ ਕਿ ਨਵਾਂ ਹਣ ਦੀ ਵੱਛੀ ਲੈਣੀ ਆ, ਮਗਰ ਵੀ ਇਹਦੇ ਵੱਛੀ ਆ, ਫਿਰ ਲੇਵਾ ਵਗੈਰਾ।
ਮਗਰ ਬਹੁਤ ਚੰਗੀ ਵੱਛੀ ਹੈ ਬਈ। ਹਾਂਜੀ
ਤੇ ਕਹਿੰਦਾ ਵਾ ਚੀਜ਼ਾਂ ਤਿੰਨ ਜਾਣਗੀਆਂ, ਦੋ ਤਾਂ ਜਾਣਗੇ ਬਹਿੜਾ ਆਪਣੇ ਘਰੇ, ਇੱਕ ਜੋ ਕਹਿੰਦਾ ਵਾ ਦੁੱਧ ਹਨਾ, ਤੇ ਮਾਨਤਾਨ ਮੌਕੇ ਤੇ ਕਰ ਦਾਂਗੇ ਹਨਾ।
ਹਾਂਜੀ ਹਾਂਜੀ। ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ ਬਾਈ ਜੀ।
ਦੁੱਧ 12 ਕਿਲੋ ਤੋਂ ਬਾਹਰ ਨਿਬੜੂਗਾ
ਬਾਈ 12 ਕਿਲੋ ਕਹਿ ਕੇ ਦੇਵਾਂਗੇ, ਦੁੱਧ ਕੱਢੂ ਵੱਛੀ 17 18 ਕਿਲੋ ਆਰਾਮ ਨਾਲ ਪਹਿਲਣ ਵਿੱਚ।
ਜੀ। ਹੁਣ 12 ਹਜ਼ਾਰ ਆ।
ਹਾਂਜੀ, ਹੁਣ 12 ਹਾਜ਼ਰ ਆ, ਪਰ ਪਤਾ ਦੋ ਦਿਨ ਤੋਂ ਤਿੰਨ ਦਿਨ ਤੋਂ ਜੀ।
ਅੱਗੇ ਦੋ ਨੰਬਰ ਆਪਾਂ ਦੇਖ ਰਹੇ ਹੈਗੇ ਆਪਣੀ ਐਰਸ਼ਾਇਰ ਹਨਾ, ਇਹ ਕਿਹੜਾ ਸੂਆ ਹੁੰਦੀ ਹੈ ਜੀ?
ਹਾਂਜੀ ਹਾਂਜੀ। ਇਹ ਬਈ ਦੂਜਾ ਸੂਆ ਸੂਗੀ ਜੀ ਇਹ, ਪਹਿਲਾਂ ਦੁੱਧ ਕੱਢਿਆ 17 18 ਕਿਲੋ ਇਹਨੇ ਪਹਿਲੇ ਨੇ, ਮਤਲਬ ਹੁਣ ਦੂਜਾ ਸੂਆ ਸੂਣੀ ਹੈ ਜੀ ਇਹ।
ਕਾਹ ਦਿਨ ਲੈ ਜੂਗੀ ਸੂਣ ਦੇ?
ਇਹ ਜਾਣੀ ਕਿ 7-8 ਦਿਨ ਬਾਕੀ ਪਏ ਦਾ ਜੀ, ਮਤਲਬ ਬਣਾਉਣ ਤਿਆਰ ਕਰਨ 'ਚ ਬਹੁਤ ਟਾਈਮ ਪਿਆ ਇਹਦਾ।
ਅੱਛਾ, ਲਗਭਗ 8 ਦਿਨ ਬਾਕੀ ਪਏ ਆ।
ਆਰਾਮ ਨਾਲ 8 ਦਿਨ ਬਾਕੀ ਪਏ ਆ। ਹਾਂਜੀ ਹਾਂਜੀ।
ਕਿੰਨਾ ਦੁੱਧ ਪਾ ਦੂਗੇ ਜੀ?
ਦੁੱਧ ਆਰਾਮ ਨਾਲ 22 ਦੇ ਕਿਲੋ ਆਰਾਮ ਨਾਲ ਵੱਛੀ ਖੁੱਲਾ ਪਾ ਦੂਗੀ ਜੀ।
ਅੱਛਾ, ਕਹਿੰਦੇ ਬਾ 20 ਤੋਂ ਪਾਰ ਵਾਲੀ ਹੈਗੀ ਆ, ਤੇ ਬਾਕੀ ਠੰਡੀ ਸੀਲ ਹਨਾ।
20 ਤੋਂ ਪਾਰ ਵਾਲੀ ਹੈਗੀ। ਹਾਂਜੀ ਹਾਂਜੀ। ਹਾਂਜੀ, ਠੰਡੀ ਠੰਡੀ ਬਹੁਤ ਹੈ ਜੀ, ਭਾਵੇਂ ਜਦੋਂ ਮਰਜ਼ੀ ਕੋਈ ਬੰਦਾ ਆ ਕੇ ਚੈੱਕ ਕਰਕੇ ਲੈ ਕੇ ਜਾਵੇ, ਠੰਡੀ ਠੰਡੀ ਬਹੁਤ ਆ।
ਅੱਛਾ,
ਇਹਦਾ ਥੱਲੋਂ ਬਾਨਾ ਮਤਲਬ।
ਤੇ ਇਹਦਾ ਰੇਟ ਬਾਜ਼ਾਰ ਕੀ ਆ ਗਿਆ?
ਇਹਦੇ ਜਿਹੜਾ ਅਸੀਂ 85 ਕਰਦੇ ਆ, ਇਹਦੇ 80 ਦੇ ਦਾਂਗੇ।
ਅੱਛਾ, 80,000 ਦੀ ਦੇ ਦਾਂਗੇ।
ਹਾਂਜੀ ਬਾਈ, ਇਹਦਾ 80 ਆਪਾਂ ਛੋਟ ਛੱਪਾ ਕਰ ਦਾਂਗੇ ਜੀ ਖੁੱਲੇ ਮਤਲਬ ਬਾਕੀ।
ਅੱਛਾ, ਮੰਗਣ ਨੂੰ 85 90 ਕੋ ਮੰਗ ਲਈ, 80,000 ਚੋਂ ਆਏ ਕੇ ਬੰਦੇ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਮੈਂ ਪਿਆਰ ਨਾਲ ਮਾਨਤਾਨ ਕਰ ਦਾਂਗੇ।
ਤੇ ਦੁੱਧ ਦਾ ਅੰਦਾਜ਼ਾ ਲਈ 20 ਤੋਂ ਪਾਰ ਵਾਲੀ ਹੈਗੀ ਆ।
ਦੁੱਧ ਬਾਈ ਦੇ ਰਾਹ ਨਾਲ ਖੁੱਲਾ ਦੁੱਧ ਕੱਢੂਗੀ ਬੈੜ ਆਪਣੀ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਵਧੀਆ ਵਜਨ ਵਜੂਦ ਵਾਲੀ ਵੈੜ ਹੈਗੀ ਤੇ ਦੂਜਾ ਸੂਆ ਸੂੜੀ ਹੈ। ਕਹਿੰਦਾ ਬੰਦਾ ਅੰਦਾਜ਼ਾ ਲਈਏ ਚੰਗੀ ਕੇਅਰ ਵਾਲਾ ਹੋਇਆ ਵੀਰ 21 22 ਕਿਲੋ, ਪਰ ਤੁਸੀਂ ਬੇਸ਼ੱਕ 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ ਵੀ ਹੈ ਵੈੜ 20 ਤੋਂ ਪਲੱਸ ਵਾਲੀ। ਸੋ ਪ੍ਰਿੰਟ ਵਗੈਰਾ ਦੇਖੋ, ਐਰ ਸ਼ਹਿਰ ਦੇ ਵਿੱਚ ਆ ਗਈ, ਦੂਜਾ ਸੂਆ ਸੂਰੀ ਆ। ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ। ਤੇ 80 ਦੇ ਵਿੱਚੋਂ ਵੀਰ ਮਾਣ ਤਾਣ ਹੀ ਕਰ ਦੂਗਾ ਤੁਹਾਨੂੰ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਾਨ ਵਜਨ ਵਜੂਦ ਵਾਲੀ ਵੈੜ ਆ। ਤੇ ਵੀਰੇ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ 9793 ਜੀ 32917 ਜੀ।
ਤੇ ਪਿੰਡ ਆ ਗਿਆ ਆਪਣਾ ਗੁੰਮਟੀ ਭਾਈ ਰੂਪੇ ਨਜ਼ਦੀਕ ਆ ਗਿਆ।
ਹਾਂਜੀ ਹਾਂਜੀ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।